ਤੇ ਸਿੱਖ ਧਰਮ ਦੇ ਪ੍ਰਚਾਰ ਦੇ ਲਈ ਸਮੇਂ-ਸਮੇਂ ਤੇ ਵੱਖ-ਵੱਖ ਸੰਸਥਾਵਾਂ ਦੁਆਰਾ ਅਨੇਕ ਕਾਰਜ ਕੀਤੇ ਜਾਂਦੇ ਨੇ। ਇਸੇ ਤਰ੍ਹਾਂ ਪਟਿਆਲਾ ਦੇ ਗੁਰਮਤਿ ਕਾਲਜ ਦੁਆਰਾ ਪੰਜ ਦਿਨਾਂ ਕੈਂਪ ਲਗਾਇਆ ਜਾ ਰਿਹਾ, ਜਿਸ 'ਚ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਤਿੰਨ ਸੌ ਤੋਂ ਵੱਧ ਕੈਂਪਰਸ ਸ਼ਾਮਲ ਹੋਣਗੇ ਤੇ ਇਸ ਕੈਂਪ 'ਚ ਸਿੱਖ ਧਰਮ ਨਾਲ ਸੰਬੰਧਿਤ ਮੁਕਾਬਲੇ ਕਰਵਾਏ ਜਾਣਗੇ, ਜਿਵੇਂ ਗੁਰਬਾਣੀ ਕੰਠ ਮੁਕਾਬਲਾ, ਕਵਿਤਾ ਉਚਾਰਨ, ਗੱਤਕੇ ਦੇ ਮੁਕਾਬਲੇ ਆਦਿ।
ਕਾਲਜ ਦੇ ਵਿਦਿਆਰਥੀਆਂ ਨੂੰ, ਪੰਜਾਬ, ਹਰਿਆਣਾ, ਦਿੱਲੀ ਅਤੇ ਹੋਰ ਬਾਹਰ ਦੇ ਕਾਲਜ ਦੇ ਵਿਦਿਆਰਥੀਆਂ ਨੂੰ ਧਰਮ ਨਾਲ ਜੋੜਨਾ, ਮਨੁੱਖੀ ਗੁਣਾਂ ਗੁਣਾਂ ਨਾਲ ਜੋੜਨਾ ਹੈ ਅਤੇ ਉਹਨਾਂ ਨੂੰ ਅਸੀਂ ਬੁਲਾ ਕੇ ਧਾਰਮਿਕ ਚੇਤਨਤਾ ਅਤੇ ਮਾਨਵੀ ਗੁਣਾਂ ਉਹਨਾਂ ਮਾਨਵੀ ਗੁਣ ਉਹਨਾਂ ਦੇ ਵਿੱਚ ਉਜਾਗਰ ਕਰਨ ਦੇ ਲਈ ਇਹ ਕੈਂਪ ਲਗਾ ਰਹੇ ਹਾਂ। ਸਾਡਾ ਮਨੋਰਥ ਹੈ ਉਹਨਾਂ ਨੂੰ ਆਪਣੀ ਡਿਗਰੀਜ਼ ਦੇ ਨਾਲ ਦੇ ਨਾਲ ਮਨੁੱਖੀ ਗੁਣ ਅਤੇ ਧਾਰਮਿਕ ਚੇਤਨਤਾ ਪੈਦਾ ਕਰਨਾ, ਹਰ ਧਰਮ ਨੂੰ ਆਪਣੇ ਧਰਮ ਦੇ ਨਾਲ ਜੋੜਨਾ, ਹਰ ਮਨੁੱਖ ਨੂੰ ਆਪਣੇ ਧਰਮ ਦੇ ਨਾਲ ਜੋੜਨਾ, ਪਰਮਾਤਮਾ ਦੇ ਨਾਲ ਜੋੜਨਾ ਅਤੇ ਪਰਮਾਤਮਾ ਦੇ ਜਿਹੜੇ ਗੁਣ ਨੇ ਉਹ ਆਪਣੇ 'ਚ ਵਸਾਉਣਾ ਹੈ। ਇਸੇ ਕਰਕੇ ਅਸੀਂ ਉਹਨਾਂ ਨੂੰ ਇੱਥੇ ਪੰਜ ਦਿਨ ਰੱਖਦੇ ਹਾਂ, ਪੰਜ ਦਿਨ ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਹਾਂ।